ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਹਮੇਸ਼ਾ ਚਹਿਲ ਪਹਿਲ ਬਣੀ ਰਹਿੰਦੀ ਸੀ। ਇੱਕ ਦਿਨ ਦੀ ਗੱਲ ਹੈ, ਸ੍ਰੀ ਅਨੰਦਪੁਰ ਸਾਹਿਬ ਨਗਰ ਵਿੱਚ ਇੱਕ ਕਲੰਦਰ ਇੱਕ ਭਾਲੂ ਲੈ ਕੇ ਆਇਆ। ਉਹ ਕਲੰਦਰ ਭਾਲੂ ਦੇ ਕਰਤੱਵ ਵਿਖਾ ਕੇ ਦਰਸ਼ਕਾਂ ਵੱਲੋਂ ਭਿਕਸ਼ਾ ਮੰਗ ਲੈਂਦਾ ਸੀ। ਉਸ ਨੂੰ ਗਿਆਤ ਹੋਇਆ ਕਿ ਇਸ ਨਗਰੀ ਦੇ ਸਵਾਮੀ ਬਹੁਤ ਉਦਾਰ ਚਿੱਤ ਹਨ। ਉਹ ਉਹਨਾਂ ਸਾਰਿਆਂ ਨੂੰ ਸਨਮਾਨਿਤ ਕਰਦੇ ਹਨ ਜੋ ਬਹਾਦਰੀ ਦੇ ਕਰਤੱਵ ਦਿਖਾਉਂਦਾ ਹੈ। ਅੰਤ ਉਹ ਕਲੰਦਰ ਗੁਰੂ ਦਰਬਾਰ ਵਿੱਚ ਮੌਜੂਦ ਹੋਇਆ ਅਤੇ ਪ੍ਰਾਰਥਨਾ ਕਰਨ ਲੱਗਾ ਕਿ ਗੁਰੂ ਜੀ, ਤੁਸੀਂ ਮੇਰਾ ਕਰਤੱਵ ਵੇਖੋ, ਮੈਂ ਵਿਸ਼ਾਲਕਾਇ ਭਾਲੂ ਵੱਲੋਂ ਮੱਲ ਲੜਾਈ ਕਰਦਾ ਹਾਂ। ਗੁਰੂ ਜੀ ਨੇ ਆਗਿਆ ਪ੍ਰਦਾਨ ਕੀਤੀ ਕਿ ਇੱਕ ਵਿਸ਼ੇਸ਼ ਸਥਾਨ ਉੱਤੇ ਭਾਲੂ ਦੇ ਖੇਡਾਂ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਭਾਲੂ ਨੇ ਭਾਂਤੀ-ਭਾਂਤੀ ਦੇ ਨਾਚ ਵਿਖਾਏ ਅਤੇ ਅਖੀਰ ਵਿੱਚ ਕਲੰਦਰ ਦੇ ਨਾਲ ਹੋਇਆ ਮੱਲ ਯੁੱਧ। ਮੱਲ ਯੁੱਧ ਨੂੰ ਵੇਖ ਕੇ ਸਾਰੇ ਸਿੱਖ ਸੇਵਕ ਹੱਸਣ ਲੱਗ ਗਏ। ਭਾਈ ਕੀਰਤਿਆ ਨਾਮ ਦਾ ਇੱਕ ਸਿੱਖ ਸੇਵਕ ਗੁਰੂ ਜੀ ਦੇ ਪਿੱਛੇ ਖੜ੍ਹ ਕੇ ਜੋਰ ਸਾਹਿਬ ਕਰ ਰਿਹਾ ਸੀ। ਭਾਲੂ ਦੇ ਕਰਤੱਵ ਵੇਖ ਕੇ ਭਾਈ ਕੀਰਤਿਆ ਜੀ ਬਹੁਤ ਜ਼ੋਰ ਵੱਲੋਂ ਖਿਲਖਿਲਾ ਕੇ ਹੱਸਿਆ। ਉਸ ਦੀ ਗੈਰ ਮਾਮੂਲੀ ਹੱਸੀ ਵੇਖ ਕੇ ਗੁਰੂ ਜੀ ਨੇ ਉਸ ਉੱਤੇ ਪ੍ਰਸ਼ਨ ਕੀਤਾ, ਭਾਈ ਕੀਰਤਿਆ ਜੀ, ਕੀ ਤੁਸੀਂ ਜਾਣਦੇ ਹੋ ਇਹ ਭਾਲੂ ਕੌਣ ਹੈ? ਇਸ ਉੱਤੇ ਭਾਈ ਕੀਰਤਿਆ ਜੀ ਸ਼ਾਂਤ ਹੋ ਕੇ ਕਹਿਣ ਲੱਗੇ, ਨਹੀਂ ਗੁਰੂ ਜੀ, ਮੈਂ ਇਸ ਨੂੰ ਕਿਸ ਤਰ੍ਹਾਂ ਪਛਾਣ ਸਕਦਾ ਹਾਂ? ਗੁਰੂ ਜੀ ਨੇ ਉਸ ਨੂੰ ਦੱਸਿਆ ਕਿ ਇਹ ਭਾਲੂ ਪਿਛਲੇ ਜਨਮ ਵਿੱਚ ਤੁਹਾਡਾ ਪਿਤਾ ਸੀ। ਇਹ ਜਵਾਬ ਸੁਣ ਕੇ ਭਾਈ ਕੀਰਤਿਆ ਜੀ ਬਹੁਤ ਵਿਆਕੁਲ ਹੋਇਆ ਅਤੇ ਗੁਰੂ ਜੀ ਵੱਲੋਂ ਕਹਿਣ ਲੱਗਾ ਕਿ ਮੇਰਾ ਪਿਤਾ ਜੀ ਤਾਂ ਗੁਰੂ ਘਰ ਦੇ ਸੇਵਕ ਸਨ। ਉਹ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਦੇ ਸਮੇਂ ਵਿੱਚ ਹੀ ਸੇਵਾ ਵਿੱਚ ਸਮਰਪਿਤ ਰਹਿੰਦੇ ਸਨ। ਜਿਵੇਂ ਕਿ ਤੁਸੀਂ ਵੀ ਜਾਣਦੇ ਹੋ, ਸਾਡੇ ਪੂਰਵਜ ਕਈ ਪੀੜ੍ਹੀਆਂ ਵੱਲੋਂ ਸਿੱਖੀ ਜੀਵਨ ਜੀ ਰਹੇ ਹਨ। ਜੇਕਰ ਪੂਰਨ ਸਮਰਪਿਤ ਸੇਵਕਾਂ ਨੂੰ ਮਰਨ ਉਪਰੰਤ ਭਾਲੂ ਦਾ ਜੀਵਨ ਹੀ ਮਿਲਦਾ ਹੈ, ਤਾਂ ਫਿਰ ਗੁਰੂ ਘਰ ਦੀ ਸੇਵਾ ਕਰਨ ਦਾ ਕੀ ਮੁਨਾਫਾ? ਭਾਈ ਕੀਰਤਿਆ ਜੀ ਦੀ ਜਗਿਆਸਾ ਅਤੇ ਦੁਵਿਧਾ ਸ਼ਾਂਤ ਕਰਨ ਲਈ ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਪਿਤਾ ਜੀ ਸੇਵਾ ਵਿੱਚ ਨੱਥੀ ਰਹਿੰਦੇ ਸਨ, ਪਰ ਉਹਨਾਂ ਦੇ ਦਿਲ ਵਿੱਚ ਹੰਕਾਰ ਆ ਗਿਆ ਸੀ ਕਿ ਮੈਂ ਸ੍ਰੇਸ਼ਟ ਸਿੱਖ ਹਾਂ। ਇਸ ਲਈ ਉਹ ਜਨ ਸਧਾਰਨ ਆਪਣੇ ਕੌੜੇ ਬਚਨਾਂ ਨਾਲ ਅਪਮਾਨਿਤ ਕਰ ਦਿੰਦੇ ਸਨ। ਇੱਕ ਦਿਨ ਕੁਝ ਬੈਲ ਗੱਡੀ, ਜਿਸ ਵਿੱਚ ਗੁੜ ਲੱਦਿਆ ਹੋਇਆ ਸੀ, ਆਪਣੀ ਮੰਜ਼ਿਲ ਵੱਲ ਜਾ ਰਹੀ ਸੀ। ਇਹਨਾਂ ਚਾਲਕਾਂ ਨੂੰ ਜਦੋਂ ਪਤਾ ਹੋਇਆ ਕਿ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਚਾਰ ਦੌਰੇ ਉੱਤੇ ਆਏ ਹੋਏ ਹਨ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਰੱਬ ਰਾਖਾ।